ਬੀਤੇ 2 ਦਿਨ ਪਹਿਲਾਂ ਪ੍ਰਵਾਸੀਆਂ ਨੇ ਜੋ ਗੁੰਡਾਗਰਦੀ ਕੀਤੀ, ਉਹ ਪੂਰੇ ਸੰਸਾਰ 'ਚ ਵਸਦੇ ਪੰਜਾਬੀਆਂ ਨੇ ਵੇਖਿਆ। ਧਰਨੇ ਦੇ ਵਿੱਚ ਹੁਣ ਉਹ ਲੋਕ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਜਿਹੜੇ ਇਸ ਤੋਂ ਪਹਿਲਾਂ ਵੀ ਪ੍ਰਵਾਸੀ ਲੋਕਾਂ ਦੀ ਗੁੰਡਾਗਰਦੀ ਦਾ ਸ਼ਿਕਾਰ ਹੁੰਦੇ ਰਹੇ ਨੇ। ਤੁਸੀਂ ਇਸ ਮੋਰਚੇ ਦੇ ਵਿੱਚ ਆਏ ਹੋ ਜੀ, ਉਹ ਕਾਰਨ?
ਅੱਜ ਤੋਂ 1.5 ਸਾਲ ਪਹਿਲਾਂ ਸਾਡੇ ਮੁੰਡੇ ਨਾਲ ਵੀ ਇਹੀ ਵਾਰਦਾਤ ਹੋਈ ਹੈ ਜੀ। ਅਸੀਂ ਸਾਰਿਆਂ ਦੀ ਬਹੁਤ ਮਿੰਨਤਾਂ ਕਰੀਏ, ਪਰ ਸਾਡੀ ਕਿਸੇ ਨੇ ਹੈਲਪ ਨਹੀਂ ਕਰੀ।
ਕੀ ਵਾਰਦਾਤ ਹੋਈ ਸੀ, ਦੱਸੋਗੇ ਥੋੜਾ?
ਹਾਂਜੀ ਹਾਂ, ਗੰਡਾਸੇ ਦੇ ਨਾਲ ਮੁੰਡੇ ਦੀ ਗਰਦਨ ਕੱਟਤੀ ਸੀ ਬਿਨਾਂ ਕਸੂਰ ਤੋਂ।
ਉਹ ਵੀ ਪ੍ਰਵਾਸੀ ਹੋ ਸੀਗੇ ਜਿਨ੍ਹਾਂ ਨੇ?
ਪ੍ਰਵਾਸੀ ਤੇ ਜੀ ਉਹ ਫਿਰ ਵੀ ਇੱਦਾਂ ਆਜ਼ਾਦ ਫਿਰਦੇ ਆ। ਉਹ ਕਹਿੰਦੇ ਸਾਨੂੰ ਅਸੀਂ ਮੁੰਡਾ ਮਾਰ ਵੀ ਦਿੱਤਾ, ਪਰ ਸਾਡਾ ਉਹਨਾਂ ਨੇ ਕਿਆ ਵਿਗਾੜ ਲਿਆ।
ਨਹੀਂ, ਮੁੰਡੇ ਦੀ ਡੈਥ ਹੋ ਗਈ ਜੀ ਉਹਦੀ?
ਮੁੰਡਾ ਨਹੀਂ, ਉਹ ਬੈੱਡ ਤੇ ਹੀ ਪਿਆ ਵੀ ਦੇਖੋ, ਨਾ ਉਹ ਮਰਿਆ ਜਾਂ ਨਾ ਜਿਉਂਦਾ, ਜੋ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ ਜੀ।
ਤੁਸੀਂ ਕਿੰਨਾ ਕੁ ਫਿਰੇ ਹੋ ਜੀ, ਮਤਲਬ ਕਿ ਪੁਲਿਸ ਦੇ ਜਾਂ ਵਿਧਾਇਕਾਂ ਦੇ?
ਸਾਨੂੰ 1.5 ਸਾਲ ਹੋ ਗਏ ਫਿਰਦੇ ਨੂੰ। ਅਸੀਂ ਹੁਣ ਵੀ ਇਹਨਾਂ ਕੋਲ ਗਏ ਤੇ, ਪਰ ਸਾਡੀ ਕੋਈ ਸੁਣਦਾ ਹੀ ਨਹੀਂ ਹੈਗਾ।
ਇਹ ਕਸੂਰਵਾਰ ਕਿਹਨੂੰ ਮੰਨਦੇ ਹੋ ਭੈਣ ਮੇਰੀਏ? ਇਹ ਵਸਾਏ ਅਸੀਂ ਲੋਕਾਂ ਨੇ ਪੀਜੀਆਂ ਬਣਾ ਬਣਾ ਦਿੱਤੀਆਂ ਜੀ।
ਗਲਤੀ ਸਾਡੀ ਹੈ ਜੀ, ਅਸੀਂ ਮੰਨਦੇ ਹਾਂ ਵੀ ਗਲਤੀ ਸਾਡੀ ਹੈ ਜੀ।
ਜੀ।
ਇਹ ਕੱਢਣੇ ਚਾਹੀਦੇ ਆ, ਇਹ ਤਾਂ ਕੱਢਣੇ ਚਾਹੀਦੇ ਆ, ਹਨਾ। ਦੇਖੋ, ਸਾਡੇ ਪੰਜਾਬ ਵਿੱਚ ਸਾਡੇ ਬੱਚਿਆਂ ਤੇ ਕਿੰਨੇ ਹਮਲੇ ਹੋ ਰਹੇ ਆ, ਕਿੰਨੀ ਜਗ੍ਹਾ ਹੋਏ, ਪਹਿਲਾ ਹਮਲਾ ਨਹੀਂ ਹੈ।
ਕਸੂਰਵਾਰ ਲੀਡਰ ਆ ਜਾਂ ਸਾਡੇ ਲੋਕ ਹੈ ਜੀ?
ਸਾਡੇ ਲੋਕ ਹੈ, ਸਾਡੇ ਲੋਕ ਹੈ, ਅਸੀਂ ਆ ਖੁਦ ਆ। ਅੱਜ ਸਾਡੇ ਪ੍ਰਵਾਸੀ ਇੰਨਾ ਮਤਲਬ ਕਿ ਸਿਰ ਤੇ ਬਹਿ ਗਿਆ, ਅਸੀਂ ਵਿਹਲੜ ਹੋ ਗਏ ਆ ਤੇ ਇਹਨਾਂ ਨੂੰ ਸਾਡੇ ਸਿਰਾਂ ਤੇ ਅਸੀਂ ਖੁਦ ਬਿਠਾਏ ਆ।
ਜਿਨ੍ਹਾਂ ਨੇ ਹੱਡੀ ਹੰਢਾਇਆ, ਜਿਨ੍ਹਾਂ ਨੂੰ ਪਤਾ ਵੀ ਪ੍ਰਵਾਸੀਆਂ ਦੇ ਕੀ ਨਤੀਜੇ ਨਿਕਲੇ ਆ, ਤੇ ਉਹ ਵੀ ਨਹੀਂ ਆਏ ਜੀ।
ਇੱਦਾਂ ਦੇਖੋ, ਜਿਹਦੇ ਕਹਿੰਦੇ ਤਾਂ ਢਿੱਡ ਨੂੰ ਲੱਗਦੀ ਆ, ਉਹਨੂੰ ਹੀ ਅੱਗ ਆ।
ਇੰਨੇ ਕੁ ਇਕੱਠ ਹੋ ਕੇ ਕੀ ਤੁਹਾਨੂੰ ਲੱਗਦਾ ਵੀ ਆਪਾਂ ਇਹ ਠੱਲ ਪਾ ਲੂੰਗੇ ਜੀ ਉਸ ਸਿਸਟਮ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਜਦੋਂ ਅਸੀਂ ਸਾਰੇ ਮਿਲ ਕੇ ਇੱਕ ਥਾਂ ਇਕੱਠੇ ਨਹੀਂ ਹੁੰਦੇ, ਇਹ ਸਾਡੇ ਇਹੀ ਹਾਲ ਹੋਣੇ ਆ।
ਹਾਂਜੀ ਹਾਂ।
ਪੰਜਾਬ ਵਿੱਚ ਗੱਡੀਆਂ ਭਰ ਭਰ ਟ੍ਰੇਨਾਂ ਉਤਰਦੀਆਂ ਰੋਜ਼, ਭਈਆ ਭਈਆ ਚੰਡੀਗੜ੍ਹ ਪੰਜਾਬ ਵਿੱਚ ਕਿੱਥੇ ਖੱਪ ਰਿਹਾ ਇੰਨਾ ਇੰਨਾ ਭਈਆ। ਬਜ਼ੁਰਗ ਸਾਡੇ ਮੰਡੀਆਂ ਵਿੱਚ ਰੁਲ ਰਹੇ ਆ।
ਹਾਂਜੀ ਹਾਂ।
ਜੇ ਅਸੀਂ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਸਾਡੇ ਉੱਤੇ ਕੇਸ ਪਰਚੇ, ਕਿੱਧਰੋਂ ਅਸੀਂ ਸੇਫ ਆ? ਪੰਜਾਬ ਤਾਂ ਕਿਤੇ ਵੀ ਸੇਫ ਨਹੀਂ ਹੈ।
ਇੱਕ ਮਕਾਨ ਹੈ, ਉਹਦੇ ਦੋ ਕਮਰੇ ਬਣਾ ਕੇ ਆਪਾਂ ਕਿਰਾਏ ਤੇ ਬਿਠਾ ਦਿੰਦੇ ਹਾਂ।
ਹਾਂਜੀ ਹਾਂ।
ਬਿਠਾਉਂਦੇ ਆਪਣੀ ਗਲਤੀ ਹੈ। ਪਹਿਲਾਂ ਪੰਜਾਬੀ ਖਾਂਦੇ ਤੇ ਆਪਣੇ 10 ਨੌਹਾਂ ਦੀ ਕਿਰਤ ਕਰਕੇ ਖਾਂਦੇ ਤੇ ਹੁਣ ਭਈਆਂ ਦੇ ਸਿਰ ਤੇ ਖਾਂਦੇ।
ਬਹੁਤ ਲੋਕ ਇਹ ਕਹਿੰਦੇ ਜੀ, ਇੱਕ ਪਾਸੇ ਤੁਸੀਂ ਭਈਆਂ ਨੂੰ ਮਾੜਾ ਕਹੀ ਜਾਂਦੇ, ਇੱਕ ਪਾਸੇ ਤੁਸੀਂ ਕਹੀ ਜਾਂਦੇ ਅਸੀਂ ਗੁਰੂ ਨਾਨਕ ਦੇ ਸਿੱਖ ਆ। ਉਹ ਕਹਿੰਦੇ ਭਈਏ ਇਨਸਾਨ ਨਹੀਂ ਹੈ।
ਇਨਸਾਨਾਂ ਵਾਲਾ ਕੰਮ ਨਹੀਂ ਭਈਏ ਕਰਦੇ। ਕੋਈ ਪੁੱਛਦਾ ਵੀ ਮੈਂ ਕਿਰਾਏਦਾਰ ਰੱਖੇ, ਮੈਂ ਉਹਦੀ ਵੋਟ ਬਣਾਉਣ ਲੱਗਿਆ, ਮੈਂ ਆਧਾਰ ਕਾਰਡ, ਵੋਟਰ ਕਾਰਡ ਕੁਝ ਬਣਾਉਣਾ, ਕੋਈ ਪੁੱਛਦਾ ਹੈ? ਕੋਈ ਨਹੀਂ ਪੁੱਛਦਾ।
ਬੀਤੇ 2 ਦਿਨ ਪਹਿਲਾਂ ਪ੍ਰਵਾਸੀਆਂ ਨੇ ਜੋ ਗੁੰਡਾਗਰਦੀ ਕੀਤੀ, ਉਹ ਪੂਰੇ ਸੰਸਾਰ 'ਚ ਵਸਦੇ ਪੰਜਾਬੀਆਂ ਨੇ ਵੇਖਿਆ ਕਿ ਕਿਵੇਂ ਦੋ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਉੱਤੇ ਕਾਤਲਾਨਾ ਹਮਲਾ ਹੁੰਦਾ ਹੈ। ਇੱਕ ਦੀ ਬਾਡੀ ਤਾਂ ਇੱਥੇ ਹੀ ਪਈ ਹੈ, ਅੱਜ ਦੂਜਾ ਦਿਨ ਹੈ, ਪਰ ਦੁੱਖ ਦੀ ਗੱਲ ਇਹ ਹੈ ਵੀ ਹੁਣ ਤੱਕ ਉਹ ਪ੍ਰਵਾਸੀ ਪੁਲਿਸ ਦੇ ਕਾਬੂ ਹੀ ਨਹੀਂ ਆਏ, ਜਿਸ ਦੇ ਤੇ ਉਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਇਹ ਮੋਰਚਾ, ਇਹ ਧਰਨਾ ਜਿਹੜਾ ਲੱਗਾ ਹੋਇਆ, ਏਅਰਪੋਰਟ ਰੋਡ ਨੂੰ ਬਲੌਕ ਕੀਤਾ ਗਿਆ। ਇਸ ਧਰਨੇ ਦੇ ਵਿੱਚ ਹੁਣ ਉਹ ਲੋਕ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ ਜਿਹੜੇ ਇਸ ਤੋਂ ਪਹਿਲਾਂ ਵੀ ਪ੍ਰਵਾਸੀ ਲੋਕਾਂ ਦੀ ਗੁੰਡਾਗਰਦੀ ਦਾ ਸ਼ਿਕਾਰ ਹੁੰਦੇ ਰਹੇ ਨੇ। ਤਾਂ ਉਹਨਾਂ ਵਿੱਚੋਂ ਇੱਕ ਭੈਣ ਜੀ ਨੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਕੌਰ ਹੈ ਜੀ।
ਭੁਪਿੰਦਰ ਕੌਰ। ਕਿੱਥੋਂ ਤੁਸੀਂ?
ਕੁੰਬੜੇ ਤੋਂ ਹਾਂ ਜੀ।
ਕੁੰਬੜੇ ਤੋਂ। ਤੇ ਤੁਸੀਂ ਇਸ ਮੋਰਚੇ ਦੇ ਵਿੱਚ ਆਏ ਹੋ ਜੀ, ਕਾਰਨ?
ਹਾਂਜੀ, ਸਾਡੇ ਮੁੰਡੇ ਨੂੰ ਇਨਸਾਫ ਨਹੀਂ ਮਿਲਿਆ। ਅੱਜ ਤੋਂ 1.5 ਸਾਲ ਪਹਿਲਾਂ ਸਾਡੇ ਮੁੰਡੇ ਨਾਲ ਵੀ ਇਹੀ ਵਾਰਦਾਤ ਹੋਈ ਹੈ ਜੀ। ਅਸੀਂ ਸਾਰਿਆਂ ਦੀ ਬਹੁਤ ਮਿੰਨਤਾਂ ਕਰੀਆਂ, ਪਰ ਸਾਡੀ ਕਿਸੇ ਨੇ ਹੈਲਪ ਨਹੀਂ ਕਰੀ ਹੈ।
ਕੀ ਵਾਰਦਾਤ ਹੋਈ ਸੀ, ਦੱਸੋਗੇ ਥੋੜਾ?
ਹਾਂਜੀ ਹਾਂ, ਗੰਡਾਸੇ ਦੇ ਨਾਲ ਮੁੰਡੇ ਦੀ ਗਰਦਨ ਕੱਟਤੀ ਸੀ ਬਿਨਾਂ ਕਸੂਰ ਤੋਂ।
ਹਾਂਜੀ।
ਬੱਚਾ ਬੈਠਾ ਤਾਂ ਗਲੀ ਦੇ ਵਿੱਚ ਤੇ ਮੁੰਡੇ ਆਏ ਤੇ ਉਹਨਾਂ ਨੇ ਗਰਦਨ ਵੱਢਤੀ ਸਾਰੀ।
ਅੱਛਾ, ਉਹ ਵੀ ਪ੍ਰਵਾਸੀ ਹੋ ਸੀਗੇ ਜਿਨ੍ਹਾਂ ਨੇ?
ਹਾਂਜੀ, ਪ੍ਰਵਾਸੀ ਤੇ ਜੀ, ਉਹ ਸੁਹਾਣੇ ਦੇ ਵੀ, ਕੁੰਬੜੇ ਦੇ ਵੀ, ਮਟੌਰ ਦੇ ਵੀ ਹੈਗੇ ਆ ਮੁੰਡੇ। ਉਹ ਅੱਜ ਫਿਰ ਵੀ ਇੱਦਾਂ ਆਜ਼ਾਦ ਫਿਰਦੇ ਆ। ਉਹ ਕਹਿੰਦੇ ਸਾਨੂੰ ਅਸੀਂ ਮੁੰਡਾ ਮਾਰ ਵੀ ਦਿੱਤਾ, ਪਰ ਸਾਡਾ ਉਹਨਾਂ ਨੇ ਕਿਆ ਵਿਗਾੜ ਲਿਆ।
ਨਹੀਂ, ਮੁੰਡੇ ਦੀ ਡੈਥ ਹੋ ਗਈ ਜੀ ਉਹਦੀ?
ਮੁੰਡਾ ਨਹੀਂ, ਉਹ ਬੈੱਡ ਤੇ ਹੀ ਪਿਆ ਵੀ ਦੇਖੋ, ਨਾ ਉਹ ਮਰਿਆ ਜਾਂ ਨਾ ਜਿਉਂਦਾ, ਜਦੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ।
ਕੋਮਾ 'ਚ ਆ ਜੀ ਉਹ?
ਕੋਮਾ 'ਚ ਨਹੀਂ ਹੈਗਾ ਜੀ, ਉਹ ਕੁਝ ਵੀ ਨਹੀਂ ਕਰ ਸਕਦਾ। ਉਹਨੂੰ ਨਾ ਉਹ ਕੱਥ ਨਹੀਂ ਲੈ ਸਕਦਾ, ਬੋਲਦਾ ਨਹੀਂ ਹੈਗਾ, ਬੈੱਡ ਤੇ ਪਿਆ ਜੀ ਉਹ।
ਅੱਛਾ,
ਹਾਂਜੀ, ਨਾ ਉਹਦੀ ਲੱਤਾਂ ਚੱਲਦੀਆਂ ਨਾ ਬਾਹਾਂ ਚੱਲਦੀਆਂ।
ਇਹ ਤੁਸੀਂ ਮਤਲਬ ਕਿ ਪਹਿਚਾਣ ਕਰਵਾਈ ਆ ਵੀ ਜਿਨ੍ਹਾਂ ਲੋਕਾਂ ਨੇ ਵੱਢਿਆ, ਤੁਹਾਨੂੰ ਪਤਾ ਕੌਣ ਨੇ?
ਉਹ ਸਾਨੂੰ CCTV ਕੈਮਰੇ 'ਚ ਉਹ ਪਤਾ ਲੱਗਿਆ ਵੀ ਕੌਣ ਤੇ ਇਹ, ਬਾਕੀ ਉਹ ਨਹੀਂ ਅਸੀਂ ਸਾਨੂੰ ਪਤਾ ਹੈਗਾ ਵੀ ਕੌਣ।
ਉਹ ਨਹੀਂ ਜਾਣਦੇ ਤੁਸੀਂ ਕਿੱਥੇ ਰਹਿੰਦੇ ਸੀ, ਉਹ ਕੌਣ ਸੀ, ਕਿੱਥੇ?
ਕੁੰਬੜੇ ਦੇ ਹੈਗੇ ਜੀ, ਉਹ ਸਾਨੂੰ ਪਤਾ ਗਲੀ ਵਿੱਚ ਹੈਗੇ ਜਿਹੜੇ, ਉਹ ਤਾਂ ਕਿਰਾਏਦਾਰ ਦੇ, ਉਹਨਾਂ ਦਾ ਮੁੰਡਾ ਤਾਂ ਜੇਲ੍ਹ ਵਿੱਚ ਹੈਗਾ ਜੀ। ਬਾਕੀ ਹੋਰ ਅਸੀਂ ਇੱਥੇ MLA ਨੂੰ ਕਿਹਾ ਕਿ ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕਰੀ ਹੈ।
ਨਹੀਂ, CCTV ਤੁਸੀਂ ਦਿੱਤੀ ਆ ਪੁਲਿਸ ਨੂੰ ਉਹ?
ਹਾਂਜੀ, ਉਹ ਦਿੱਤੇ ਜੀ, ਹਾਂ, ਉਹੀ ਜਿਹੜੇ ਬੰਦੇ 4-5 ਫੜਾਏ ਤੇ ਉਹੀ ਫੜੇ ਆ, ਬਾਕੀ 19 ਜਣੇ ਆ, ਹੋਰ ਕੋਈ ਕਾਰਵਾਈ ਨਹੀਂ ਕਰੀ ਪੁਲਿਸ ਨੇ ਉਹਨਾਂ ਨੂੰ।
19 ਜਣੇ ਸੀ ਹੈਂ? ਫਿਰ ਕੋਈ ਤਾਂ ਘਟਨਾ ਹੋਈ ਹੋਣੀ ਆ, ਕੋਈ ਲੜਾਈ ਹੋਈ ਹੋਊ।
ਕੋਈ ਲੜਾਈ ਕਿਸੇ ਹੋਰ ਦੀ ਹੋਈ ਹੋਣੀ ਆ, ਉਹ ਤਾਂ ਅਚਾਨਕ ਗਲੀ 'ਚ ਬੈਠੇ ਤੇ ਜੀ, ਗਲੀ 'ਚ ਆ ਕੇ ਗੰਡਾਸੇ ਨਾਲ ਕੁੱਟਿਆ ਮੁੰਡਾ, ਗਰਦਨ ਵੱਢਤੀ ਪਿੱਛੇ ਦੀ ਸਾਰੀ ਉਹਦੀ।
ਅੱਛਾ ਜੀ।
ਹਾਂਜੀ ਹਾਂ।
ਵਿੱਚੇ ਮਤਲਬ ਕਿ ਜਿਨ੍ਹਾਂ ਨੇ ਮਾਰਿਆ ਉਹ ਪ੍ਰਵਾਸੀ ਵੀ ਸੀਗੇ?
ਹਾਂਜੀ ਹਾਂ, ਪ੍ਰਵਾਸੀ ਵੀ ਹੈਗੇ ਆ।
ਉਹ ਸਾਰੇ ਹੀ ਪ੍ਰਵਾਸੀ ਸੀ ਕਿ?
ਹਾਂਜੀ, ਇਹ ਸਰ ਉਰੇ ਦੇ ਸਾਰੇ ਪ੍ਰਵਾਸੀ ਆ ਜੀ, ਸੁਹਾਣੇ ਦੇ ਪਿੰਡ ਦੀ ਆਪਣੀ ਆ ਜੀ।
ਅੱਛਾ, ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ?
ਹਾਂਜੀ ਹਾਂ। ਕੋਈ ਕਾਰਵਾਈ ਨਹੀਂ ਹੋਈ, ਸਾਡੀ ਕਿਸੇ ਨੇ ਮਦਦ ਨਹੀਂ ਕਰੀ ਹੈਗੀ।
ਤੇ ਕਸੂਰਵਾਰ ਕਿਹਨੂੰ ਮੰਨਦੇ ਹੋ ਭੈਣ ਮੇਰੀਏ? ਇਹ ਵਸਾਏ ਅਸੀਂ ਲੋਕਾਂ ਨੇ ਪੀਜੀਆਂ ਬਣਾ ਬਣਾ ਦਿੱਤੀਆਂ ਜੀ।
ਹਾਂਜੀ, ਉਹ ਗਲਤੀ ਸਾਡੀ ਹੈ ਜੀ, ਅਸੀਂ ਮੰਨਦੇ ਆ ਵੀ ਗਲਤੀ ਸਾਡੀ ਹੈ ਜੀ, ਠੀਕ ਹੈ, ਹੋਰ ਕੋਈ ਉਹ ਨਹੀਂ ਹੈਗੀ, ਗਲਤੀ ਸਾਡੀ ਹੈ ਜੀ।
ਫਿਰ ਹੁਣ ਤੁਹਾਨੂੰ ਕੀ ਲੱਗਦਾ ਵੀ ਹੋਣਾ ਕੀ ਚਾਹੀਦਾ ਜੀ ਹੁਣ?
ਇਨਸਾਫ ਮਿਲਣਾ ਚਾਹੀਦਾ, ਇਨਸਾਫ ਤਾਂ ਮਿਲਣਾ ਚਾਹੀਦਾ। ਅੱਜ ਸਾਡੇ ਨਾਲ ਹੋਇਆ, ਅੱਜ ਹੁਣ ਇਹਨਾਂ ਨਾਲ ਭੈਣਾਂ ਨਾਲ ਹੋਇਆ ਏ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਜੀ ਇਹ।
ਹੂੰ
ਹੋ ਹੀ ਰਹੀਆਂ, ਰੋਜ਼ ਹੀ ਹੋ ਰਹੀਆਂ।
ਹੂੰ ਹਾਂਜੀ।
ਇਹ ਕੱਢਣੇ ਚਾਹੀਦੇ ਆ, ਇਹ ਤਾਂ ਕੱਢਣੇ ਚਾਹੀਦੇ ਆ, ਹਨਾ।
ਹਾਂ
ਸਾਨੂੰ ਇਹਨਾਂ ਨੇ ਕਿੰਨਾ ਪਰੇਸ਼ਾਨ ਕਰ ਦਿੱਤਾ ਹੈ।
ਹਾਂਜੀ। ਤੁਸੀਂ ਕਿੱਥੋਂ ਮਾਤਾ ਜੀ, ਇੱਥੋਂ ਹੀ ਆ?
ਨਹੀਂ ਜੀ, ਮੈਂ ਇੱਧਰੋਂ ਲਾਂਡਰਾਂ ਤੋਂ।
ਲਾਂਡਰਾਂ ਤੋਂ ਆ।
ਹਾਂ।
ਪਰ ਕੀ ਇਹ ਮੁੱਦਾ ਇਹਨਾਂ ਲੋਕਾਂ ਦਾ ਨਹੀਂ ਹੈਗਾ? ਕੋਠੀਆਂ ਵਾਲੇ ਇਹ ਇੱਥੇ ਹੀ ਬੈਠੇ ਆ ਜੀ, ਕਿਤੇ ਇਹ ਵੀ ਪ੍ਰਵਾਸੀਆਂ ਨੇ ਤਾਂ ਨਹੀਂ ਪਾਈਆਂ ਹੋਈਆਂ ਕੋਠੀਆਂ ਜੀ? ਕਿਤੇ ਇਹਨਾਂ ਨੂੰ ਇਹ ਤਾਂ ਨਹੀਂ ਲੱਗਾ ਵੀ ਇਹ ਤਾਂ ਸਾਡੇ ਖਿਲਾਫ ਬੈਠੇ ਆ, ਇਹ ਵੀ ਪ੍ਰਵਾਸੀ ਹੋਣ?
ਪ੍ਰਵਾਸੀ ਇੱਦਾਂ ਦੇਖੋ, ਸਾਡੇ ਬੱਚੇ ਬਾਹਰ ਛੱਡ ਛੱਡ ਕੇ ਜਾਈ ਜਾਂਦੇ ਆ ਇੱਥੋਂ, ਹਨਾ, ਛੱਡ ਛੱਡ ਕੇ ਜਾਂਦੇ ਆ। ਪਿੱਛੇ ਭਈਆਂ 'ਚ ਪੰਜਾਬ ਦਾ ਤਾਂ ਬੁਰਾ ਹੀ ਹਾਲ ਹੈ। ਕੱਲ੍ਹ ਪਰਸੋਂ ਮੈਂ ਇੱਕ ਵੀਡੀਓ ਦੇਖੀ ਸੀ, ਭਈਆਂ ਨੇ ਕਿੰਨੀ ਰੈਲੀ ਕੱਢੀ ਹੋਈ ਸੀ, ਕਿੰਨਾ ਭਈਆ ਮੈਂ ਦੇਖਿਆ, ਮੈਨੂੰ ਜਗ੍ਹਾ ਦਾ ਨਾਮ ਨਹੀਂ ਯਾਦ ਆ ਰਿਹਾ, ਤੇ ਉਹ ਪੰਜਾਬ ਸਰਕਾਰ ਮੁਰਦਾਬਾਦ ਕਰ ਰਹੇ ਸੀ।
ਹਾਂਜੀ।
ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਭਈਏ ਪੰਜਾਬ ਸਰਕਾਰ ਮੁਰਦਾਬਾਦ ਕਹਿ ਰਹੇ ਆ ਤੇ ਸਾਨੂੰ ਇਹ ਤੰਗ ਕਰ ਰਹੇ ਆ। ਦੇਖੋ ਸਾਡੇ ਪੰਜਾਬ ਵਿੱਚ ਸਾਡੇ ਬੱਚਿਆਂ ਤੇ ਕਿੰਨੇ ਹਮਲੇ ਹੋ ਰਹੇ ਆ, ਕਿੰਨੀ ਜਗ੍ਹਾ ਹੋਏ, ਪਹਿਲਾ ਹਮਲਾ ਨਹੀਂ ਹੈ, ਬਹੁਤ ਹੋ ਰਹੇ।
ਅਸੀਂ ਦੋਸ਼ ਦਿੰਦੇ ਆ ਵੀ ਲੀਡਰਾਂ ਨੇ ਕੰਮ ਕੀਤਾ ਜੀ, ਵਿਧਾਇਕਾਂ ਨੇ ਵੋਟਾਂ ਆਪਣੀਆਂ ਵੋਟਾਂ ਕਰਕੇ ਜੀ ਇਹਨਾਂ ਦੀਆਂ ਵੋਟਾਂ ਬਣਾਤੀਆਂ, ਇਹਨਾਂ ਦੇ ਆਧਾਰ ਕਾਰਡ ਬਣ ਗਏ। ਕਸੂਰਵਾਰ ਲੀਡਰਾਂ 'ਚ ਸਾਡੇ ਲੋਕ ਹੈ ਜੀ।
ਸਾਡੇ ਲੋਕ ਹੈ, ਸਾਡੇ ਲੋਕ ਹੈ, ਅਸੀਂ ਆ ਖੁਦ ਆ। ਪਹਿਲਾਂ ਵੀ ਦੇਖੋ ਪੰਜਾਬ ਪਹਿਲਾਂ ਵੀ ਚੱਲਦਾ ਸੀ ਨਾ, ਸਾਡੇ ਲੋਕ ਇੱਕ ਦੂਜੇ ਨਾਲ ਮਦਦ ਕਰਦੇ ਸੀ, ਅਸੀਂ ਆਪ ਇੱਕ ਦੂਜੇ ਨਾਲ ਕੰਮ ਕਰਵਾਈਦੇ ਸੀ।
ਹਾਂਜੀ ਹਾਂ।
ਅੱਜ ਸਾਡੇ ਪ੍ਰਵਾਸੀ ਇੰਨਾ ਮਤਲਬ ਕਿ ਸਿਰ ਤੇ ਬਹਿ ਗਿਆ, ਅਸੀਂ ਵਿਹਲੜ ਹੋ ਗਏ ਆ ਤੇ ਇਹਨਾਂ ਨੂੰ ਸਾਡੇ ਸਿਰਾਂ ਤੇ ਅਸੀਂ ਖੁਦ ਬਿਠਾਏ ਆ, ਖੁਦ ਬਿਠਾਏ ਆ। ਸਾਨੂੰ ਹੁਣ ਖੁਦ ਸਰਕਾਰ ਨੇ ਕੁਛ ਨਹੀਂ ਕਰਨਾ, ਸਾਨੂੰ ਆਪ ਪਹਿਲ ਕਰਨੀ ਪੈਣੀ ਆ, ਸਾਨੂੰ ਆਪ ਇਹਨਾਂ ਨੂੰ ਕੱਢਣਾ ਚਾਹੀਦਾ।
ਕਿਵੇਂ ਕੱਢ ਲਓਗੇ? ਜਗਤਪੁਰੇ ਦਾ ਮਸਲਾ ਆਇਆ ਜੀ, ਉਹ ਕਹਿੰਦੇ ਜੀ 900 ਵੋਟ ਪੰਜਾਬੀਆਂ ਦੀ, 6100 ਵੋਟ ਪ੍ਰਵਾਸੀਆਂ ਦੀ। ਪਰ ਜਗਤਪੁਰੇ ਵਾਲੇ ਦਾ ਕੋਈ ਸਰਪੰਚ ਪੰਚਾਇਤ ਇੱਥੇ ਆ ਕੇ ਕਿਸੇ ਨੇ ਕਿਹਾ ਹੋਵੇ ਇੰਟਰਵਿਊ ਦੇ ਕੇ ਸਾਨੂੰ ਵੀ ਭਾਈ ਅਸੀਂ ਜਗਤਪੁਰੇ ਤੋਂ ਆਏ ਆ, ਅਸੀਂ ਕੱਲ੍ਹ ਹੋਕਾ ਦਿੰਦੇ ਮਰ ਗਏ ਜੀ, ਪਰ ਸਾਨੂੰ ਜਗਤਪੁਰੇ ਦਾ ਨਹੀਂ ਲੱਭਿਆ। ਜਿਨ੍ਹਾਂ ਨੇ ਹੱਡੀ ਹੰਢਾਇਆ, ਜਿਨ੍ਹਾਂ ਨੂੰ ਪਤਾ ਵੀ ਪ੍ਰਵਾਸੀਆਂ ਦੇ ਕੀ ਨਤੀਜੇ ਨਿਕਲੇ ਆ, ਤੇ ਉਹ ਵੀ ਨਹੀਂ ਆਏ ਜੀ।
ਇੱਦਾਂ ਦੇਖੋ, ਜਿਹਦੇ ਕਹਿੰਦੇ ਤਾਂ ਢਿੱਡ ਨੂੰ ਲੱਗਦੀ ਆ ਉਹਨੂੰ ਹੀ ਅੱਗ ਆ। ਅੱਜ ਤਾਂ ਇਹ ਚੀਜ਼ ਹੋ ਰਹੀ ਆ, ਕੱਲ੍ਹ ਨੂੰ ਮਤਲਬ ਕਿ ਸਾਨੂੰ ਸਾਰਿਆਂ ਨੂੰ ਜਿਹਨੂੰ ਹੈਗੀ, ਜਿਹਦੀ ਜਾਗਦੀ ਜ਼ਮੀਰ ਹੈਗੀ ਆ, ਉਹ ਤਾਂ ਇਕੱਠੇ ਹੋਏ ਆ ਨਾ, ਉਹ ਤਾਂ ਇਕੱਠੇ ਹੋਏ ਆ ਨਾ।
ਇੰਨੇ ਕੁ ਇਕੱਠ ਹੋ ਕੇ ਕੀ ਤੁਹਾਨੂੰ ਲੱਗਦਾ ਵੀ ਆਪਾਂ ਇਹ ਠੱਲ ਪਾ ਲੂੰਗੇ ਜੀ ਉਸ ਸਿਸਟਮ ਨੂੰ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਇਹ ਤਾਂ ਫਿਰ ਉਹ ਗੱਲ ਹੋ ਗਈ ਵੀ ਤੁਸੀਂ ਅੱਗ ਬੁਝਾਉਣ ਵਾਲਿਆਂ 'ਚ ਗਿਣੇ ਜਾਓਗੇ।
ਹਾਂ, ਬਸ ਉਹੀ ਆ, ਚਿੜੀ ਕਿੰਨਾ ਕੁ ਸਮੁੰਦਰ ਵਿੱਚ ਚੁੰਝ ਭਰ ਭਰ ਕੇ ਕਿੰਨੀ ਕੁ ਅੱਗ ਬੁਝਾਏਗੀ ਜਾਂ ਕਿੱਦਾਂ ਵੀ ਆ।
ਹਾਂਜੀ ਹਾਂ।
ਅਸੀਂ ਤਾਂ ਉਹ ਇੱਕ ਚੁੰਝ ਆ ਬਸ ਛੋਟੀ ਜਿਹੀ ਜਾਂ ਕਿੱਦਾਂ ਵੀ ਆ। ਜਦੋਂ ਅਸੀਂ ਸਾਰੇ ਮਿਲ ਕੇ ਇੱਕ ਥਾਂ ਇਕੱਠੇ ਨਹੀਂ ਹੁੰਦੇ, ਇਹ ਸਾਡੇ ਇਹੀ ਹਾਲ ਹੋਣੇ ਆ।
ਹਾਂਜੀ ਹਾਂ।
ਪਤਾ ਨਹੀਂ ਕਿਉਂ, ਮਤਲਬ ਕਿ ਹੋਰ ਸਟੇਟਾਂ ਵਿੱਚ ਦੇਖੋ ਸਾਨੂੰ ਜਗ੍ਹਾ ਨਹੀਂ ਹੈ, ਸਾਡੇ ਪੰਜਾਬ ਵਿੱਚ ਗੱਡੀਆਂ ਭਰ ਭਰ ਟ੍ਰੇਨਾਂ ਉਤਰਦੀਆਂ ਰੋਜ਼। ਭਈਆ ਭਈਆ ਚੰਡੀਗੜ੍ਹ ਪੰਜਾਬ ਵਿੱਚ ਕਿੱਥੇ ਖੱਪ ਰਿਹਾ ਇੰਨਾ ਇੰਨਾ ਭਈਆ।
ਕੋਈ ਲੀਡਰ ਮੁੱਦਿਆਂ ਦੀ ਗੱਲ ਕਰਦਾ ਉੱਥੇ ਨਹੀਂ ਜੀ ਪੁੱਜਦੇ। ਜੇ ਕੋਈ ਲੀਡਰ ਨੇ ਬਾਦਲਾਂ ਨੂੰ ਮਾੜਾ ਕਹਿ ਦਿੱਤਾ, ਕੈਪਟਨ ਨੂੰ ਮਾੜਾ ਕਹਿ ਦਿੱਤਾ, ਕੈਪਟਨ ਵਰਗਿਆਂ ਦੂਇਆਂ ਨੇ ਜੀ ਕੇਜਰੀਵਾਲ ਨੂੰ ਮਾੜਾ ਕਹਿ ਦਿੱਤਾ, ਭਗਵੰਤ ਮਾਨ ਨੂੰ ਮਾੜਾ ਕਹਿ, ਉੱਥੇ ਜੈਕਾਰੇ ਛੱਡ ਦਿੰਦੇ ਆ ਜੀ।
ਉੱਥੇ ਜਗ੍ਹਾ ਚੱਲ ਪਤਾ ਨਹੀਂ ਕਿੱਦਾਂ ਦੇ ਚਿਹਰੇ ਹੁਣ ਦੋਗਲੇ ਹੋ ਗਏ ਆ। ਬਸ ਇਹ ਤਾਂ ਅੱਜ ਆਪਣੀ ਢਿੱਡ ਨੂੰ ਲੱਗੀ ਆ ਨਾ ਮਤਲਬ ਕਿ, ਤੇ ਤਾਂ ਪਤਾ ਲੱਗਦਾ ਹੈ। ਕੱਲ੍ਹ ਨੂੰ ਇਹ ਸਾਰੇ ਪਾਸੇ ਹੀ ਹੈ, ਸਿੱਧੇ ਹਮਲੇ ਹੀ ਆ ਆਪਣੇ ਦੇ ਉੱਤੇ। ਪੰਜਾਬ ਤੇ ਤਾਂ ਸਿੱਧੇ ਹਮਲੇ ਹੀ ਆ। ਅਸੀਂ ਕਿਸੇ ਪਾਸੇ ਵੀ ਦੇਖੋ ਠੀਕ ਨਹੀਂ ਆ। ਬਜ਼ੁਰਗ ਸਾਡੇ ਮੰਡੀਆਂ ਵਿੱਚ ਰੁਲ ਰਹੇ ਆ।
ਹਾਂਜੀ ਹਾਂ।
ਜੇ ਅਸੀਂ ਪਰਾਲੀਆਂ ਨੂੰ ਅੱਗ ਲਾਉਂਦੇ ਆ ਤਾਂ ਸਾਡੇ ਉੱਤੇ ਕੇਸ ਪਰਚੇ ਦਰਜ ਹੋ ਜਾਂਦੇ ਆ। ਕਿੱਧਰੋਂ ਅਸੀਂ ਸੇਫ ਆ? ਪੰਜਾਬ ਤਾਂ ਕਿਤੇ ਵੀ ਸੇਫ ਨਹੀਂ ਹੈ।
ਬਹੁਤ ਬੁਰਾ ਹਾਲ ਹੈ, ਦੁੱਖ ਲੱਗਦੇ ਆ, ਦੁੱਖ ਲੱਗਦਾ। ਪੰਜਾਬ ਇੱਕ ਪਰਿਵਾਰ ਹੈ ਸਾਡਾ, ਸਾਰਾ ਪਰਿਵਾਰ ਹੈ, ਤੇ ਸਾਨੂੰ ਪਰਿਵਾਰ ਦੀ ਤਰ੍ਹਾਂ ਮਤਲਬ ਕਿ ਇਹਨਾਂ ਨੂੰ ਜੋ ਲੀਡਰ ਹੈ, ਜੋ ਆਪਣਾ ਰਾਜਾ ਆ, ਸੀਐਮ ਹੈ, ਜੋ ਵੀ ਆ, ਆਪਣੇ ਮਤਲਬ ਕਿ ਪਰਿਵਾਰ ਸਮਝ ਕੇ ਦੇਖਣਾ ਚਾਹੀਦਾ ਹੈ ਨਾ, ਜਾਂ ਕਿੱਦਾਂ ਵੀ ਆ।
ਹਾਂਜੀ ਹਾਂ। ਤੁਸੀਂ ਭੈਣੇ ਉਸ ਵੀਰ ਦੇ ਕੀ ਲੱਗਦੇ ਜਿਹਦੇ ਤੇ ਹਮਲਾ ਕੀਤਾ ਸੀ ਪ੍ਰਵਾਸੀਆਂ ਨੇ?
ਮਾਸੀ ਆ ਜੀ ਮੈਂ ਉਹਦੀ।
ਤੁਸੀਂ ਮਾਸੀ ਹੋ। ਅੱਛਾ, ਤੇ ਤੁਸੀਂ ਕਿੰਨਾ ਕੁ ਫਿਰੇ ਹੋ ਜੀ, ਮਤਲਬ ਕਿ ਪੁਲਿਸ ਦੇ ਜਾਂ ਵਿਧਾਇਕਾਂ ਦੇ?
ਸਾਨੂੰ 1.5 ਸਾਲ ਹੋ ਗਏ ਫਿਰਦੇ ਨੂੰ, ਅਸੀਂ ਹੁਣ ਵੀ ਇਹਨਾਂ ਕੋਲ ਗਏ ਤੇ ਪਰ ਸਾਡੀ ਕੋਈ ਸੁਣਦਾ ਹੀ ਨਹੀਂ ਹੈਗਾ। ਐਮਐਲਏ ਨੇ ਸਾਡੀ ਸੁਣੀ ਨਹੀਂ ਹੈਗੀ। ਕਹਿੰਦਾ ਮੈਂ ਡੇਢ, ਇਹਨਾਂ ਤੇ ਕਿਹਾ ਤਾਂ ਮੈਂ ਤੁਹਾਨੂੰ ਇੱਕ ਹਫ਼ਤੇ ਜਿਹੜੇ ਬੰਦੇ ਸਾਰੇ ਫੜਾ ਦੂੰਗਾ, ਪਰ 1.5 ਸਾਲ ਤੱਕ ਹੋ ਗਏ, ਹੁਣ ਤੱਕ ਬੰਦੇ ਨਹੀਂ ਫੜੇ ਉਹਨਾਂ ਨੇ। ਕੋਈ ਇਨਸਾਫ ਸਾਨੂੰ ਮਿਲਿਆ ਹੀ ਨਹੀਂ ਜੀ ਹੈਗਾ, ਕੋਈ ਇਨਸਾਫ ਨਹੀਂ ਮਿਲਿਆ ਹੈਗਾ।
ਉਹ ਬੰਦੇ ਇਹਨਾਂ ਨੂੰ ਪਤਾ ਵੀ ਕਿੱਥੇ ਰਹਿੰਦੇ ਜਾਂ ਨਹੀਂ ਪਤਾ?
ਇਹਨਾਂ ਨੂੰ ਪਤਾ ਹੀ ਹੁਣ, ਇਹਨਾਂ ਨੂੰ ਕਿਆ ਨਹੀਂ ਪਤਾ ਹੈਗਾ, ਸਾਰਾ ਕੁਝ ਪਤਾ ਇਹਨਾਂ ਦੀ ਤਾਂ, ਸਾਰੀ ਇਹਨਾਂ ਦੇ ਹੱਥ ਵਿੱਚ ਹੀ ਹੈ ਸਭ ਕੁਝ। ਕਿਆ ਨਹੀਂ ਕਰ ਸਕਦੇ ਇਹ, ਸਭ ਕੁਝ ਕਰ ਸਕਦੇ, ਪਰ ਇਹਨਾਂ ਨੇ ਕੋਈ ਸਾਡੀ ਮਦਦ ਨਹੀਂ ਕਰੀ ਹੈਗੀ। ਅਸੀਂ ਤਾਂ ਪੈਸੇ ਵੱਲੋਂ ਵੀ ਬਹੁਤ ਉਹ ਆ ਜੀ, ਗਰੀਬ ਪਰਿਵਾਰ ਆ ਜੀ, ਦਿਹਾੜੀਦਾਰ ਬੰਦੇ ਆ ਅਸੀਂ, ਪਰ ਸਾਡੀ ਕੋਈ ਮਦਦ ਨਹੀਂ ਕਰੀ ਇਹਨਾਂ ਨੇ। ਬਸ ਪਿੰਡ ਦੇ ਨੇ ਸਾਨੂੰ ਜੋ ਯੋਗਦਾਨ ਦਿੱਤਾ ਹੈ ਸਾਰੇ ਨੇ, ਉਹ ਇਲਾਜ ਕਰਵਾਇਆ ਸੀ, ਬਾਕੀ ਹੋਰ ਸਾਡੇ ਕੋਲ ਪੈਸਾ ਨਹੀਂ ਹੈਗਾ। ਦਿਹਾੜੀ ਲਾਉਂਦੇ ਸੀ, ਅਸੀਂ ਦਿਹਾੜੀਦਾਰ ਬੰਦੇ ਆ ਜੀ, ਸਾਡੇ ਕਿਸੇ ਨੇ ਸੁਣਵਾਈ ਨਹੀਂ ਹੈਗੀ।
ਤੇ ਜਿਹੜੇ ਲੋਕ ਤੁਹਾਨੂੰ ਲਗਾਤਾਰ ਕਹਿ ਰਹੇ ਵੀ ਭਾਈ ਇਹ ਨਾ ਸੋਚੋ ਵੀ ਮਹਿੰਗੀਆਂ ਜ਼ਮੀਨਾਂ ਹੋ ਗਈਆਂ ਇੱਥੇ ਜੀ, ਕਲੋਨੀਆਂ ਵਸਾ ਦਿਓ, ਜਿਹੜਾ ਆਉਂਦਾ ਆਈ ਜਾਣ ਦਿਓ, ਉਹਦੇ ਨਤੀਜੇ ਭੁਗਤਣੇ ਪੈਣੇ ਆ। ਸ਼ੁਰੂਆਤ ਹੋ ਗਈ ਜੀ ਨਤੀਜੇ ਭੁਗਤਣੇ ਦੀ।
ਉਹ ਤਾਂ ਭੁਗਤੇ ਰਹੇ ਆ ਜੀ, ਉਹ ਤਾਂ ਸਾਨੂੰ ਪਤਾ ਹੀ ਹੈ ਜੀ, ਭੁਗਤੇ ਰਹੇ। ਆਉਂਦੇ 2 ਸਾਲ ਤੱਕ ਦਾ ਪਤਾ ਨਹੀਂ ਕਿਆ ਹਾਲ ਹੋ ਜਾਣਾ।
ਹਾਂਜੀ,
ਆਪਾਂ ਨੇ ਪਹਿਲ ਕਰੀ ਹੈ ਸ਼ੁਰੂਆਤ ਦੀ, ਠੀਕ ਹੈ ਨਾ। ਹੁਣ ਆਪਾਂ ਕਹਿੰਦੇ ਵੀ ਇੱਕ ਮਕਾਨ ਹੈ, ਉਹਦੇ ਦੋ ਕਮਰੇ ਬਣਾ ਕੇ ਆਪਾਂ ਕਿਰਾਏ ਤੇ ਬਿਠਾ ਦਿੰਦੇ ਹਾਂ।
ਹਾਂਜੀ ਹਾਂ।
ਬਿਠਾਉਂਦੇ ਆਪਣੀ ਗਲਤੀ ਹੈ, ਲਾਲਚ ਨੂੰ, ਕਿਉਂਕਿ ਪਹਿਲਾਂ ਪੰਜਾਬੀ ਖਾਂਦੇ ਤੇ ਆਪਣੇ 10 ਨੋਹਾਂ ਦੀ ਕਿਰਤ ਕਰਕੇ ਖਾਂਦੇ ਤੇ ਹੁਣ ਬਈਆਂ ਦੇ ਸਿਰ ਤੇ ਖਾਂਦੇ ਆ।
ਲਾਲਚ ਨੂੰ।
ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਕਿਸੇ ਤੋਂ ਡਰ ਕੇ ਨਹੀਂ ਕਹਿੰਦੀ, ਬਈਆਂ ਦੇ ਸਿਰ ਤੇ ਖਾਂਦੇ। ਕਿਰਾਇਆ ਆਊਗਾ ਤਾਂ ਆਪਾਂ ਰੋਟੀ ਖਾਵਾਂਗੇ। ਪੰਜਾਬੀ ਵਿਹਲੇ ਬੈਠੇ ਬਈਏ 150 ਰੁਪਏ ਦੀ ਦਿਹਾੜੀ ਤੇ ਕੰਮ ਕਰਦੇ ਆ।
ਬਹੁਤ ਲੋਕ ਇਹ ਕਹਿੰਦੇ ਜੀ, ਇੱਕ ਪਾਸੇ ਤੁਸੀਂ ਭਈਆਂ ਨੂੰ ਮਾੜਾ ਕਹੀ ਜਾਂਦੇ, ਇੱਕ ਪਾਸੇ ਤੁਸੀਂ ਕਹੀ ਜਾਂਦੇ ਅਸੀਂ ਗੁਰੂ ਨਾਨਕ ਦੇ ਸਿੱਖ ਆ। ਉਹ ਕਹਿੰਦੇ ਭਈਏ ਇਨਸਾਨ ਨਹੀਂ ਹੈ ਕਿ
ਭਈਆ ਇਨਸਾਨ ਹੈ, ਪਰ ਇਹ ਵੀ ਇਨਸਾਨ ਹੈ ਜੀ ਜਿਨ੍ਹਾਂ ਨੂੰ ਮਾਰਿਆ, ਭਈਆਂ ਨਹੀਂ ਮਾਰਿਆ। ਇਨਸਾਨਾਂ ਵਾਲਾ ਕੰਮ ਨਹੀਂ ਭਈਏ ਕਰਦੇ। ਅਸੀਂ ਰੱਖਣ ਨੂੰ ਨਹੀਂ ਕਹਿੰਦੇ ਰੱਖੋ, ਪਰ ਭਈਆ ਕੋਈ ਚੱਜ ਦਾ ਤਾਂ ਹੋਵੇ।
ਜਾਂ ਇਨਕੁਆਰੀ ਹੋਵੇ ਕਿੱਥੋਂ ਆਇਆ ਭਾਈ, ਪਿੱਛੇ ਪਿਛੋਕੜ।
ਆਇਆ ਕਿੱਥੇ? ਔਰ ਦੂਜੀ ਗੱਲ ਇਹ ਹੈ, ਆਪਣੇ ਐਮਸੀ, ਪੰਚ, ਸਰਪੰਚ ਜੋ ਵੀ ਹੈਗੇ ਆ, ਇਹਨਾਂ ਦਾ ration card, Aadhaar card, voter card ਇੱਥੇ ਤਾਂ ਪੰਜਾਬ ਦਾ ਕੋਈ ਨਾ ਬਣਾਵੇ। ਜਿਹੜਾ ਹੈ ਉਹਦਾ ਪਿਛੋਕੜ ਪ੍ਰੂਫ ਲੈ ਕੇ ਰੱਖੋ ਵੀ ਕਿੱਥੇ ਦਾ ਹੈ, ਕਿੱਥੇ ਦਾ
ਜਦੋਂ ਬਣਾ ਦਿੰਦਾ ਉਦੋਂ ਪਿੰਡ ਵਿਰੋਧ ਕਿਉਂ ਨਹੀਂ ਕਰਦੇ ਜੀ? ਉਦੋਂ ਇਹ ਕਿਉਂ ਕਿਹਾ ਜਾਂਦਾ ਵੀ ਛੱਡ ਅਸੀਂ ਕੀ ਲੈਣਾ, ਉਦੋਂ ਕਿਉਂ ਕਿਹਾ ਜਾਂਦਾ?
ਨਹੀਂ। ਉਸ ਟਾਈਮ ਆਪਾਂ ਨੂੰ ਪੁੱਛਦਾ ਨਹੀਂ ਕੋਈ, ਨਾ ਕੋਈ ਪੰਚ ਸਰਪੰਚ, ਕੋਈ ਐਮਸੀ, ਕੋਈ ਨਹੀਂ ਪੁੱਛਦਾ। ਜੇ ਤੁਹਾਨੂੰ ਕੋਈ ਪੁੱਛ ਕੇ ਗੱਲ ਕਰੇ ਤਾਂ ਤੁਸੀਂ ਦੱਸੋ। ਕੋਈ ਪੁੱਛਦਾ ਵੀ ਮੈਂ ਕਿਰਾਏਦਾਰ ਰੱਖੇ, ਮੈਂ ਉਹਦੀ ਵੋਟ ਬਣਾਉਣ ਲੱਗਿਆ, ਮੈਂ ਆਧਾਰ ਕਾਰਡ, ਵੋਟਰ ਕਾਰਡ ਕੁਝ ਬਣਾਉਣਾ, ਕੋਈ ਪੁੱਛਦਾ ਹੈ? ਕੋਈ ਨਹੀਂ ਪੁੱਛਦਾ। ਅੱਜ ਕੱਲ੍ਹ ਤਾਂ ਬੱਚੇ ਨੂੰ ਜਨਮ ਦੇਣ ਲੱਗੇ ਨਹੀਂ ਪੁੱਛਦਾ ਵੀ ਮੈਂ ਹਸਪਤਾਲ 'ਚ ਦੇਣਾ ਕਿ ਘਰ ਦੇਣਾ। ਠੀਕ ਹੈ ਨਾ? ਗੱਲ ਇੱਥੇ ਲਿਆਓ, ਮੁੱਦੇ ਦੀ ਗੱਲ ਲਿਆਓ। ਕਸੂਰ ਪੰਜਾਬੀਆਂ ਦਾ, ਐਮਸੀ, ਪੰਚ, ਸਰਪੰਚ ਸਭ ਦਾ ਕਸੂਰ ਹੈ। ਕਿਉਂ ਕਸੂਰ ਹੈ? ਕੋਈ ਪੁੱਛਦਾ ਨਹੀਂ, ਗਰੀਬ ਨੂੰ ਨਹੀਂ ਪੁੱਛਦਾ, ਚੂੜੇ ਚਮਾਰ ਤਰਖਾਣ ਕਿਸੇ ਨੂੰ ਨਹੀਂ ਪੁੱਛਦੇ ਵੀ ਅਸੀਂ ਆਪਣੇ ਕਿਰਾਏਦਾਰ ਰੱਖੇ, ਵੋਟਰ ਕਾਰਡ, ਆਧਾਰ ਕਾਰਡ ਬਣਾਈਏ ਜਾਂ ਨਾ ਬਣਾਈਏ। ਕੋਈ ਪੁੱਛਦਾ? ਕੋਈ ਨਹੀਂ ਪੁੱਛਦਾ।
ਬਾਅਦ ਚ ਕੀ ਕਹਿੰਦੇ ਆ, ਫਲਾਣੇ ਬੰਦੇ ਨੇ ਕਿਹਾ ਵੀ ਉਹਦਾ ਨਾ ਬਣਾਓ। ਕਿਉਂ ਨਾ ਬਣਾਓ? ਅਗਲਾ ਮੁੜ ਕੇ ਆਪਾਂ ਨੂੰ ਦੋਸ਼ ਦਿੰਦਾ ਵੀ ਮੇਰੇ ਕਿਰਾਏਦਾਰ ਹੈ, ਮੈਂ ਬਣਾਉਂਗਾ। ਕਹਿੰਦਾ, ਹਰੇਕ ਕਹਿੰਦਾ ਆ। ਹੁਣ ਮੇਰੇ ਨਾਲ ਝੱਟ ਪਈ ਹੈ, ਮੈਂ ਕਿਹਾ ਵੀ ਤੈਂ ਕਿਰਾਏਦਾਰ ਰੱਖੇ ਆ। ਕਹਿੰਦੀ ਕਿਉਂ? ਕਹਿੰਦੀ ਸਭ ਨੇ ਰੱਖੇ ਵੇ ਆ। ਮੈਂ ਜੇ ਕੋਈ ਇੱਕ ਬੰਦਾ ਪਹਿਲ ਕਰੂ, ਪਿੰਡ 'ਚ ਕੱਢੂਗਾ, ਮੈਂ ਪੂਰਾ ਪਿੰਡ ਖਾਲੀ ਕਰੂਗਾ। ਮੇਰੇ ਕਹੇ ਤੇ ਉਹਨਾਂ ਮੈਨੂੰ ਬੋਲੀ, ਬਹੁਤ ਜ਼ਿਆਦਾ ਬੋਲੀ ਹੈ ਮੈਨੂੰ। ਹੁਣ ਇਹ ਬੱਚਾ ਸਾਡਾ ਕੀ ਲੱਗਦਾ? ਦੋ, ਇੱਕ ਨੂਨ ਕਰਾਂਦਾ ਤਾਂ ਇੱਕ ਮਜਬੀਆਂ ਦਾ ਹੈ, ਪਰ ਸਾਡੇ ਨਾਲ ਰਹਿੰਦਾ, ਸਾਡਾ ਵੀਰ ਭਾਈ ਲੱਗਦਾ, ਸਾਡਾ ਪੁੱਤ ਲੱਗਦਾ ਹੈ। ਅਸੀਂ ਤਾਂ ਇਕੱਠੇ ਹੋਏ ਵੇ ਉਹਦੇ ਨਾਲ। ਕੋਈ ਸਾਨੂੰ ਖੁਸ਼ੀ ਨਹੀਂ ਹੈਗੀ ਕਿਸੇ ਨਾਲ ਇਕੱਠਾ ਹੋਣ ਦਾ। ਜੇ ਸਾਨੂੰ ਦੁੱਖ ਹੈ, ਅਸੀਂ ਤਾਂ ਬੈਠੇ ਹਾਂ, ਇੱਥੇ ਬੈਠੇ, ਕੱਲ੍ਹ ਦੇ ਬੈਠੇ ਹਾਂ। ਕੱਲ੍ਹ ਦੇ ਕਿਉਂ, ਪਰਸੋਂ ਰਾਤ ਦੇ ਹਸਪੀਟਲ 'ਚ ਵੀ ਬੈਠੇ ਹਾਂ। ਜੇ ਸਾਡਾ ਆਪਣਾ ਕੁਝ ਲੱਗਦਾ ਤਾਂ ਅਸੀਂ ਸਭ ਨਾਲ ਬੈਠੂਗੇ, ਪਰ ਇਹ ਵੀ ਏਕਾ ਕਰੋ, ਭਈਏ ਭਜਾਓ, ਵੋਟਰ ਕਾਰਡ, ਆਧਾਰ ਕਾਰਡ ਕੁਛ ਨਾ ਭਈਏ ਦਾ ਬਣਨ ਦਿਓ, ਤਾਂ ਅਸੀਂ ਬੈਠੇ ਹਾਂ, ਤਾਂ ਏਕਾ ਸਾਡਾ।
ਬਿਲਕੁਲ। ਸੋ ਲੋਕ ਇਕੱਠੇ ਹੋਏ ਨੇ ਦੁੱਖ ਦੇ ਵਿੱਚ, ਪਰਿਵਾਰ ਦੇ ਨਾਲ ਪਹੁੰਚੇ ਨੇ। ਮਾਵਾਂ ਦਾ ਰੋ ਰੋ ਬੁਰਾ ਹਾਲ ਹੈ ਉੱਧਰ, ਪਰ ਹੁਣ ਤੱਕ ਇਨਸਾਫ ਦੀ ਉਡੀਕ ਵਿੱਚ ਹੈ ਪਰਿਵਾਰ। ਤੇ ਬਹੁਤ ਸਾਰੇ ਲੋਕ ਜਿਹੜੇ ਇੱਥੇ ਇਕੱਤਰ ਹੋਏ ਨੇ, ਉਹਨਾਂ ਦਾ ਇਹੀ ਕਹਿਣਾ ਹੈ ਵੀ ਪ੍ਰਵਾਸੀਆਂ ਦੀ ਜਿਹੜੀ ਡਾਟਾ ਹੈ ਉਹਦੇ ਉੱਤੇ ਜ਼ਰੂਰ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ, ਨਹੀਂ ਤਾਂ ਹਾਲਾਤ ਅਜਿਹੇ ਵਿਗੜਨੇ ਆ, ਫਿਰ ਸਰਕਾਰਾਂ ਦੇ ਹੱਥ ਵੱਸ ਵੀ ਕੁਝ ਨਹੀਂ ਰਹਿਣਾ। ਇਸ ਕਰਕੇ ਸਮਾਂ ਹੈ, ਇਹਦੇ ਉੱਤੇ ਕਾਬੂ ਪਾ ਲਓ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi Lok Channel, ਚੰਡੀਗੜ੍ਹ।